ਲਓ ਜੀ ਕਿਸਾਨ ਵੀਰੋ, ਗਰਮੀ ਹੋ ਗਈ ਸਟਾਰਟ, ਗਰਮੀ ਪੈਣੀ ਸ਼ੁਰੂ ਹੋ ਗਈ ਆ, ਜਿੱਥੇ ਕਿ ਬੰਦਾ ਤਾਂ ਏਸੀ ਲਾ ਕੇ ਪੈ ਜਾਂਦਾ, ਪਰ ਪਸ਼ੂਆਂ ਦਾ ਕੰਮ ਬਹੁਤ ਔਖਾ ਹੋ ਜਾਂਦਾ। ਪਸ਼ੂਆਂ ਲਈ ਫੋਗਰ ਫੁਹਾਰਿਆਂ ਦਾ ਕੰਮ ਜਿਹੜਾ ਪੂਰੇ ਜ਼ੋਰਾਂ ਸ਼ੋਰਾਂ ਦੇ ਨਾਲ ਚੱਲ ਪਿਆ। ਸੋ ਮਹੀਨੇ ਕੁ ਤੱਕ ਐਸੀ ਗਰਮੀ ਪੈਣੀ ਹੈ ਜਿੱਥੇ ਕੂਲਰ ਪੱਖੇ ਸਭ ਹੱਥ ਖੜ੍ਹੇ ਕਰ ਜਾਂਦੇ ਆ ਅਤੇ ਪਸ਼ੂ ਦੁੱਧ ਜਮਾਂ ਸੁੱਕ ਜਾਂਦੇ ਆ। ਸੋ ਉਹਦੇ ਲਈ ਸਭ ਤੋਂ ਬਿਹਤਰ ਹੈਗੀ ਆ ਇਹ ਫੋਗਰ। ਜਿੱਥੇ ਤੁਸੀਂ ਚਾਰ ਪੱਖੇ ਲਾਉਣੇ ਆ, ਉੱਥੇ ਨਾਲੇ ਤੁਹਾਡੇ ਦੋ ਪੱਖੇ ਕੰਮ ਕਰਨਗੇ ਅਤੇ ਕੰਮ ਸਸਤਾ ਅਤੇ ਠੰਡਾ ਰਹਿੰਦਾ। ਤੁਸੀਂ ਦੇਖਿਓ, ਜਿੱਥੇ ਫੁਹਾਰੇ ਲੱਗੇ ਹੋਏ, ਪੱਖੇ ਚੱਲਦੇ ਹੋਏ, ਤੁਹਾਨੂੰ ਕਸ਼ਮੀਰ ਵਰਗਾ ਮਾਹੌਲ ਲੱਗੂ, ਠੰਡੀਆਂ ਹਵਾਵਾਂ ਆਉਂਦੀਆਂ। ਸੋ ਕਿਸਾਨ ਵੀਰੋ, ਕੋਈ ਬਾਹਲਾ ਵੱਡਾ ਕੰਮ ਨਹੀਂ, ਕੋਈ ਮਹਿੰਗਾ ਕੰਮ ਨਹੀਂ, ਸਸਤਾ ਸੌਦਾ, ਨਾਲੇ ਪੱਖੇ ਬਿਜਲੀ ਦਾ ਖਰਚਾ ਘਟੂਗਾ। ਸੋ ਪਾਣੀ ਇਹ ਕੋਈ ਬਾਹਲਾ ਬਾਹਲਾ ਨਹੀਂ ਡੁੱਲਦਾ, ਸਿਰਫ ਇੱਕ ਭਾਫ ਬਣਦੀ ਆ। ਇਹ ਜੋ ਤੁਹਾਡੇ ਸਾਹਮਣੇ ਕਿੱਟ ਪਈ ਆ, ਇਹ ਯੂਨੀਟੋਨ ਦੀ ਕਿੱਟ ਆ ਜਿਹੜੀ ਆਪਾਂ ਲਵਾਈ ਆ। ਸੋ ਇਸ ਕਿੱਟ ਪੂਰੀ ਦੇ ਵਿੱਚ ਤੁਸੀਂ ਦੇਖਦੇ ਹੋ ਫਿਲਟਰ, ਟਾਈਮਰ, ਮੋਟਰ, ਸਪਲਾਈ, ਇਹ ਚਾਰੇ ਪੰਜੇ ਚੀਜ਼ਾਂ ਇਕੱਠੀ ਫਿੱਟ ਕਿੱਟ ਆਉਣ ਲੱਗ ਗਈ। ਤੁਸੀਂ ਵੱਖ ਵੱਖ ਵੀ ਲਵਾ ਸਕਦੇ ਹੋ, ਸਸਤੀ ਵੀ ਲਵਾ ਸਕਦੇ ਹੋ, ਮਹਿੰਗੀ ਵੀ ਲਵਾ ਸਕਦੇ ਹੋ, ਜਿਵੇਂ ਤੁਹਾਡਾ ਮਨ ਆ। ਯਾਨੀ ਕਿ ਜਿਹੜੀ ਇਹ ਕਿੱਟ ਆ ਗਈ, ਇਹ 3200 ਰੁਪਏ ਦੇ ਵਿੱਚ ਆਪਣੀ ਲੱਗੀ ਆ ਕਿੱਟ ਇਕੱਲੀ। ਸੋ ਇਹ ਪਾਈਪ ਵੱਖਰੀ ਰਹਿ ਗਈ ਅਤੇ ਫੁਹਾਰੇ ਵੱਖਰੇ ਰਹਿ ਗਏ ਆ। ਸੋ ਕਿਸਾਨ ਵੀਰੋ, ਇਹ ਕਿੱਟ ਆ, ਸਪਲਾਈ ਦੇਖ ਸਕਦੇ ਹੋ, ਮੋਟਰ ਦੇਖ ਸਕਦੇ ਹੋ। ਸੋ ਇਹਦੀ ਸਾਲ ਸਾਲ ਦੀ ਗਾਰੰਟੀ ਆ ਪੂਰੀ ਕਿੱਟ ਦੀ ਅਤੇ ਟਾਈਮਰ ਤੋਂ ਬਿਨਾਂ। ਅਤੇ ਇਹ ਟਾਈਮਰ ਆ, ਜਿੱਥੇ ਤੁਸੀਂ ਸੈੱਟ ਕਰਨਾ ਕੰਮ, ਤੁਸੀਂ 1 ਮਿੰਟ ਫੁਹਾਰਾ ਚਲਾਉਣਾ, 10 ਮਿੰਟ ਬੰਦ ਕਰਨਾ, ਤੁਸੀਂ 5 ਮਿੰਟ ਫੁਹਾਰਾ ਚਲਾਉਣਾ, 5 ਮਿੰਟ ਬੰਦ ਕਰਨਾ, 1 ਮਿੰਟ ਬੰਦ ਕਰਨਾ, ਜਿੱਥੇ ਮਰਜ਼ੀ ਸੈੱਟ ਕਰ ਸਕਦੇ ਹੋ, ਉਸ ਹਿਸਾਬ ਦੇ ਨਾਲ ਫੁਹਾਰੇ ਆਪੇ ਚੱਲੀ ਜਾਣੇ ਆ। ਜੋ ਤੁਸੀਂ ਇਹ ਫੋਗਰ ਦੇਖ ਰਹੇ ਹੋ, ਇਹ ਬਹੁਤ ਹੀ ਵਧੀਆ ਹਾਈ ਕੁਆਲਿਟੀ ਦੇ ਆ। ਇਹਨਾਂ ਤੋਂ ਬਿਨਾਂ ਕੋਈ ਹੋਰ ਤੁਸੀਂ ਜੇ ਲਵਾਓਗੇ ਤਾਂ ਪਾਣੀ ਵੱਧ ਡੋਲਦੇ ਆ। ਇਹ ਵਧੀਆ ਨੈਟਾਫਿਮ ਦੇ ਜਿਹੜੇ ਹੈਗੇ ਫੋਗਰ ਆ, ਪਾਣੀ ਬਹੁਤ ਘੱਟ ਡੋਲਦੇ ਆ, ਬਿਲਕੁਲ ਭਾਫ ਬਣਦੀ ਆ। ਸੋ ਇਹ ਤੁਸੀਂ ਤੁਹਾਡੇ ਸਾਹਮਣੇ ਤੁਸੀਂ ਦੇਖ ਸਕਦੇ ਹੋ। ਸੋ ਜਿਹੜਾ ਇਹ ਫੋਗਰ ਆ, ਇਹ ਆਪਾਂ ਨੂੰ 200 ਰੁਪਏ ਪਿਆ। ਬਾਕੀ ਕਿਸਾਨ ਵੀਰੋ, ਆਪਣੇ ਆਪਣੇ ਇਲਾਕਿਆਂ ਦੇ ਰੇਟ ਵੱਖੋ ਵੱਖ ਹੁੰਦੇ ਆ, ਦੁਕਾਨਦਾਰਾਂ ਦੇ ਵੱਖੋ ਵੱਖ ਰੇਟ ਹੁੰਦੇ ਆ, ਕੋਈ ਫਰਕ ਵੀ ਪੈ ਸਕਦਾ ਵੱਧ ਘੱਟ ਦਾ। ਸੋ ਤੁਸੀਂ ਆਪਦੇ ਹਿਸਾਬ ਦੇ ਨਾਲ ਵੇਖ ਲਿਓ। ਸੋ ਇਹ ਚੀਜ਼ ਦਾ ਵੀ ਤੁਹਾਨੂੰ ਮੋਟਰ ਦਾ ਵੀ ਫਰਕ ਪੈ ਸਕਦਾ, ਸਾਰੀ ਚੀਜ਼ਾਂ ਦਾ ਵੱਖੋ ਵੱਖਰੇ ਰੇਟ ਹੁੰਦੇ ਆ। ਸੋ ਤੁਸੀਂ ਆਪਣੇ ਹਿਸਾਬ ਦੇ ਨਾਲ, ਆਪਣੇ ਇਲਾਕੇ ਦੇ ਹਿਸਾਬ ਦੇ ਨਾਲ ਤੁਸੀਂ ਲਵਾ ਲਿਓ। ਅਤੇ ਉਸ ਤੋਂ ਬਾਅਦ ਤੁਹਾਡੇ ਸਾਹਮਣੇ ਆਹ ਪਾਈਪ ਫਿੱਟ ਹੋ ਗਈ, ਫੁਹਾਰੇ ਲੱਗ ਗਏ, ਚੱਲ ਪਏ, ਚਾਰ ਫੁਹਾਰੇ ਲੱਗੇ ਆਪਣੇ। ਸੋ ਜਿਹੜੀ ਪਾਈਪ ਪਈ ਉਹ ਆਪਾਂ ਨੂੰ 6 ਤੋਂ 7 ਰੁਪਏ ਦੇ ਵਿੱਚ ਵਿੱਚ ਪਈ ਆ। ਜਿਹੜਾ ਫੋਗਰ ਪਿਆ ਇਹ ਆਪਾਂ ਨੂੰ ਪੂਰਾ ਵਧੀਆ, ਇਹ ਆਪਾਂ ਨੂੰ 200 ਰੁਪਏ ਦੇ ਵਿੱਚ ਪਿਆ। ਸੋ ਬਾਕੀ ਤੁਹਾਡੇ ਆਪਣੇ ਇਲਾਕਿਆਂ ਦੇ ਹਿਸਾਬ ਵੱਖਰੇ ਹੋਣਗੇ। ਅਤੇ ਇਹ ਫੁਹਾਰੇ ਬਿਲਕੁਲ ਚੱਲ ਰਹੇ ਆ।
ਚਾਰ ਫੁਹਾਰੇ ਪੰਜ ਛੇ ਪਸ਼ੂਆਂ ਲਈ ਕਾਫੀ ਆ, ਦੋ ਪੱਖੇ ਕਾਫੀ ਆ। ਸੋ ਕਿਸਾਨ ਵੀਰੋ, ਕੋਈ ਬਾਹਲਾ ਪਾਣੀ ਨਹੀਂ ਡੋਲਦੇ ਇਹ, ਥੱਲੇ ਕੋਈ ਚਿੱਕੜ ਨਹੀਂ ਹੁੰਦਾ। ਸੋ ਜਿਵੇਂ ਤੁਸੀਂ 1 ਮਿੰਟ ਚਾਲੂ ਕਰੋ, 5 ਮਿੰਟ ਬੰਦ ਕਰੋ, ਇਹ ਇੱਥੇ ਕੰਮ ਸੈੱਟ ਕਰ ਦਿਓ। ਜਿਹੜੀ ਇਹ ਕਿੱਟ ਆ, ਮੋਟਰਾਂ, ਇਹ ਵੱਖੋ ਵੱਖ ਪ੍ਰਾਈਜ਼ ਇਹਨਾਂ ਦਾ, ਸਸਤੀਆਂ ਮਹਿੰਗੀਆਂ ਵੀ ਆਉਂਦੀਆਂ, ਤੁਸੀਂ ਆਪਣੇ ਹਿਸਾਬ ਦੇ ਨਾਲ ਲਵਾ ਸਕਦੇ ਹੋ। 2500 ਰੁਪਏ ਦੇ ਵਿੱਚ ਵੀ ਫੁਹਾਰੇ ਚੱਲ ਪੈਂਦੇ ਆ, 3000 ਦੇ ਵਿੱਚ ਵੀ ਚੱਲ ਪੈਂਦੇ ਆ, 5000 ਰੁਪਏ ਵੀ ਲੱਗ ਸਕਦਾ। ਸੋ ਇਹ ਤੁਸੀਂ ਆਪਣੇ 'ਤੇ ਡਿਪੈਂਡ ਆ ਤੁਸੀਂ ਕਿਹੜੇ ਲਵਾਉਣੇ ਆ, ਸੋ ਕਿਹੜੀ ਮੋਟਰ ਦੀ ਕਿਹੜੀ ਕੁਆਲਿਟੀ ਲਵਾਉਣੀ ਆ। ਤੇ ਇਹ ਕੋਈ ਬਾਹਲਾ ਵੱਡਾ ਕੰਮ ਵੀ ਹੈ ਨਹੀਂ, ਤੁਸੀਂ ਕਿੱਟ ਫਿੱਟ ਆਉਂਦੀ ਆ, ਤੁਸੀਂ ਆਪ ਹੀ ਇਹ ਸਾਰਾ ਫਿੱਟ ਕਰ ਸਕਦੇ ਹੋ, ਕੋਈ ਬਹੁਤ ਵੱਡਾ ਕੰਮ ਨਹੀਂ। ਸੋ ਕਿਸਾਨ ਵੀਰੋ, ਇਹ ਬਹੁਤ ਜ਼ਰੂਰੀ ਆ। ਗਰਮੀ ਦੇ ਵਿੱਚ ਕੋਈ ਪੱਖਾ ਨਹੀਂ ਕੰਮ ਕਰਦਾ, ਕੋਈ ਕੂਲਰ ਨਹੀਂ ਕੰਮ ਕਰਦਾ, ਸੋ ਪਸ਼ੂ ਦੁੱਧ ਟੁੱਟ ਜਾਂਦੇ ਆ, ਉਹ ਚੀਜ਼ ਦਾ ਕੋਈ ਫਾਇਦਾ ਨਹੀਂ, ਨਾਲੇ ਬਿਮਾਰ ਹੁੰਦੇ ਆ। ਸੋ ਤੁਸੀਂ ਇਹ ਚੀਜ਼ ਵਰਤ ਕੇ ਦੇਖੋ, ਤੁਹਾਡਾ 4 ਤੋਂ 5000 ਰੁਪਏ ਦੇ ਵਿੱਚ ਵਿੱਚ ਵਧੀਆ ਕੰਮ ਸਰ ਜਾਣਾ ਗਾ। ਤੇ ਪੱਖਿਆਂ ਦੀ ਲੋੜ ਘੱਟ ਪੈਂਦੀ ਹੈ, ਬਿਜਲੀ ਦੀ ਖਪਤ ਘੱਟ ਹੁੰਦੀ ਆ, ਜਿਵੇਂ ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਦੇ ਨਾਲ। ਤੇ ਬਹੁਤ ਵਧੀਆ ਚੀਜ਼ ਆ, ਤੁਸੀਂ ਲਾ ਕੇ ਫਿੱਟ ਕਰਕੇ ਦੇਖੋ, ਤੁਹਾਡੇ ਪਸ਼ੂ ਬਹੁਤ ਆਰਾਮ ਕਰਨਗੇ। ਸੋ ਦੁੱਧ ਵੀ ਨਹੀਂ ਟੁੱਟਦਾ, ਵਧੀਆ ਠੰਡਾ ਮਾਹੌਲ ਰਹਿੰਦਾ। ਸੋ ਸਾਰੇ ਕਿਸਾਨ ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ।